ਨੀ ਆਂਦੀ ਆ ਗੇਜੋ ਬਾਲੇ ਦੇ ਨਾ ਆਈ ਨਹੀਂ ਲੱਗਦਾ, ਛਿੱਤਰ ਪਏ ਲੱਗਦੇ ਆ ਤੇ ਲੰਗੜੀ ਜਿਹੀ ਤੁਰ ਕੇ ਆਈ ਜਾਂਦੀ ਆ।
ਓਹ, ਉਹ ਬੈਠੀ ਆ ਕਰਤਾਰੋ। ਆਏ ਹਾਏ, ਕਿਵੇਂ ਆਣੀ ਕਰਤਾਰੋ?
ਮੈਂ ਤਾਂ ਠੀਕ ਆ, ਇੰਨੇ ਦਿਨ ਆਈ ਨਹੀਂ, ਮੇਰਾ ਜੀ ਨਹੀਂ ਲੱਗਿਆ।
ਉਹ ਤਾਂ ਤੈਨੂੰ ਦੱਸੂ ਸਾਰਾ, ਕਾਹਤੋਂ ਨਹੀਂ ਆਈ।
ਦੱਸ ਭੈਣੇ।
ਨੀ ਭੈਣੇ, ਪਹਿਲਾਂ ਮੈਨੂੰ ਇੱਕ ਗੱਲ ਦੱਸ, ਨੀ ਆਹ ਮੇਰੇ ਪੈਰ ਬਲੀ ਦੁਖੀ ਜਾਂਦਾ, ਮੈਨੂੰ ਲੱਗਦਾ ਮੁੜ ਮੁੜ ਗਿਆ ਸੀ ਭੈਣੇ ਉੱਥੇ ਨੱਚਦੀ ਦਾ।
ਅੱਛਾ।
ਨੀ ਭੈਣੇ, ਮੈਂ ਦੇਖ ਮੋਚ ਮਾਚ ਤਾਂ ਨਹੀਂ ਆ ਰਹੀ?
ਮੈਨੂੰ ਕੀ ਪਤਾ ਲੱਗਦਾ ਭੈਣੇ।
ਭੈਣੇ, ਆਪਣੇ ਪਿੰਡ ਚ ਮੋਚ ਕੌਣ ਕੱਢਦਾ ਹੈ?
ਮੈਨੂੰ ਤਾਂ ਪਤਾ ਨਹੀਂ।
ਨਾਲੇ ਕਹਿੰਦੀ ਹਾਂ ਇਹਨਾਂ ਦੀ ਜੀਤੋ ਕੱਢਦੀ ਆ।
ਕੱਢਦੀ ਹੋਊਗੀ।
ਨੀ ਭੈਣੇ, ਕਢਾ ਕੇ ਲਿਆਉਂਗੀ, ਮੇਰੇ ਤੇ ਬੜਾ ਹੀ ਦਰਦ ਹੋਈ।
ਤੇਰੇ ਮੋਚ ਆਈ ਕਿਵੇਂ ਭੈਣੇ, ਕਿ ਨੂੰਹਾਂ ਨੇ ਕੁੱਟਿਆ?
ਨਾ ਨਾ ਭੈਣੇ, ਨੂੰਹਾਂ ਹੱਥ ਲਾ ਜਾਣ ਮੇਰੇ, ਸੋਟੀ ਮਾਰੂੰ ਗਿੱਟਿਆਂ 'ਚ ਚਲਾ ਕੇ।
ਅੱਛਾ।
ਨੀ ਭੈਣੇ, ਹੱਸਦੀਆਂ ਨੀ ਮਸਲਾ ਛੇੜਾਂ ਨਾ ਕਰ ਭੈਣੇ। ਆਈ ਤੇ ਮੈਂ ਤਾਂ ਵਿਆਹ ਤੇ ਗਈ ਸੀ।
ਕੀ ਤੇ ਭੈਣੇ?
ਨੀ ਭੈਣੇ, ਉਹ ਨੀ ਬਿੜਗੋ ਚ ਦੇਂਦੇ ਹੁੰਦੇ। ਨੀ ਭੈਣੇ, ਐਲਸੀਡੀ ਚ ਮੇਰੇ ਮੁੰਡੇ ਨੇ ਇੱਕ ਦਿਨ ਦਿਖਾਈ।
ਅੱਛਾ।
ਗੋਪੀ ਸੌਕਰ ਗਏ।
ਅੱਛਾ।
ਨੀ ਬੜੀ ਸੋਹਣੀ ਬਹੂ।
ਅੱਛਾ।
ਚਿੱਟੀ ਚਿੱਟੀ ਗੋਰੀ ਗੋਰੀ।
ਅੱਛਾ।
ਨੀ ਭੈਣੇ, ਇੰਗਲਿਸ਼ ਬੋਲਦੀ ਐ।
ਅੱਛਾ।
ਹਾਂ, ਪੂਰੇ ਪੂਰੇ ਬਾਲ ਭੈਣੇ, ਬੜੀ ਸੋਹਣੀ ਆ।
ਅੱਛਾ।
ਨੀ ਭੈਣੇ, ਉਹ ਤਾਂ ਸੋਹਣੀ ਆ।
ਅੱਛਾ।
ਭਈ ਉਹ ਮੁੰਡਾ ਤਾਂ ਕੱਟੀਆਂ ਦੇ ਮਿੱਠੀਆਂ ਕਰੀ ਜਾਂਦਾ।
ਅੱਛਾ।
ਪਰ ਮੈਨੂੰ ਤਾਂ ਭੋਰਾ ਸੋਹਣਾ ਨਹੀਂ ਲੱਗਦੀ।
ਅੱਛਾ।
ਤੇ ਭੈਣੇ, ਜਦੋਂ ਸਲਾਮੀ ਕਰਨ ਲਈ ਤੇ ਮੈਂ ਕੱਟੀ ਦੀ ਫੋਟੋ ਨਾਲ ਆਪਦੀ ਫੋਟੋ ਲਾ ਕੇ ਆਪਦੇ ਕੋਲ ਰੱਖ ਰੱਖੀ।
ਅੱਛਾ। ਅੱਛਾ।
ਨੀ ਭੈਣ, ਮੈਨੂੰ ਤਾਂ ਬੜੀ ਹਾਸੀ ਆ ਗਈ।
ਅੱਛਾ।
ਭੈਣੇ, ਸਾਨੂੰ ਇਨਵੀਟੇਸ਼ਨ ਦੇ ਕੇ ਗਏ ਤੀ।
ਅੱਛਾ।
ਮੈਨੂੰ ਮੇਰੇ ਮੁੰਡੇ ਨੇ ਇਨਵੀਟੇਸ਼ਨ ਕਹਿਣਾ ਸਿਖਾਇਆ।
ਨੀ ਭੈਣੇ।
ਕਹਿੰਦਾ ਕਰਤਾਰੂ ਨੂੰ ਜਾ ਕੇ ਕਹਿ ਕੇ।
ਨੀ ਭੈਣੇ, ਕਿੱਥੇ ਗਈ ਸੀ ਵਿਆਹ?
ਨੀ ਭੈਣੇ, ਵਿਆਹ ਤਾਂ ਪੈਲਸ ਚ ਸੀ।
ਅੱਛਾ।
ਨੀ ਭੈਣੇ, ਸਾਰਿਆਂ ਨਾਲੋਂ ਪਹਿਲਾਂ ਉਹਨੇ ਤਾਂ ਪੈਲਸ ਚ ਕੱਟੀ ਨੂੰ ਉਹ ਦਿਖਾਇਆ ਪੈਲਸ।
ਅੱਛਾ।
ਭੈਣੇ, ਉਹਦੀ ਮਾਸੀ ਗਾਲਾਂ ਦੇਈ ਜਾਵੇ।
ਅੱਛਾ।
ਕਹਿੰਦੀ ਕੱਟੀ ਨੂੰ ਗੋਹਾ ਕਰ ਦੂਗੀ ਮੈਟਾਂ ਤੇ। ਕਹਿੰਦਾ ਮੈਂ ਮੈਟ ਸਾਰੇ ਵਿਛਵਾ ਦੂੰ, ਸਾਡੀ ਕੋਮਲ ਨੂੰ ਨਾ ਕੁਛ ਕਹੋ।
ਅੱਛਾ।
ਭੈਣੇ, ਕੱਟੀ ਦਾ ਨਾਮ ਕੋਮਲ। ਤੇ ਭੈਣੇ, ਉਹ ਤਾਂ ਕੱਟੀਆਂ ਦੇ ਮਿੱਠੀਆਂ ਕਰੀ ਜਾਂਦਾ।
ਅੱਛਾ।
ਉਹਨੂੰ ਮੋਹ ਵਾਲਾ ਭੈਣੇ ਪਸ਼ੂਆਂ ਚ ਉਹਨਾਂ ਦਾ।
ਅੱਛਾ।
ਤੋਕੜਾਂ ਗਾਈਆਂ ਐ ਬਥੇਰਾ ਵੀਡੀਓ ਚ ਬੋਲਦਾ ਹੈ। ਹੋਰ ਭੈਣੇ, ਕੱਟੀ ਨੂੰ ਗੱਡੀ 'ਚ ਬਿਠਾ ਲੈਂਦਾ ਤਾਂ।
ਅੱਛਾ।
ਹੋਰ ਤੇ ਭੈਣੇ, ਇੱਕ ਦਿਨ ਮੈਂ ਵੀਡੀਓ ਦੇਖੀ ਆ, ਲੱਸੜ ਤੇ ਸਾਡੀ ਫੋਟੋ ਆਉਂਦੀ ਹੈ ਭੈਣੇ, ਤੇ ਉਹ ਚ ਦੇਖੀ ਭੈਣੇ ਮੈਂ ਤਾਂ।
ਅੱਛਾ। ਅੱਛਾ।
ਤੇ ਕੱਟੇ ਨੂੰ ਬੈੱਡ ਤੇ ਬਿਠਾ ਕੇ ਗੋਹਾ ਕਰਾ ਰੱਖਿਆ।
ਅੱਛਾ।
ਭੈਣੇ, ਐਂ ਤਾਂ ਬੂ ਮੈਨੂੰ ਅਲਕਤ ਆਉਂਦੀ ਐ ਤਾਂ।
ਅੱਛਾ। ਨੀ ਭੈਣੇ, ਪੈਲਸ ਵਾਲਿਆਂ ਨੇ ਗਾਲਾਂ ਨੀ ਦਿੱਤੀਆਂ ਰਿਸ਼ਤੇਦਾਰਾਂ ਨੇ?
ਨੀ ਭੈਣੇ, ਬਥੇਰੀ ਉਹਦੀ ਮਾਸੀ ਕਹੀ ਜਾਵੇ, ਬੇ ਔਲਕਾ, ਬੇ ਔਲਕਾ, ਟਿਕ ਜਾ ਤੂੰ, ਇੱਥੇ ਗੋਹਾ ਕਰ ਦੇਣੀ ਆ, ਕਾਹ ਤੋਂ ਮੰਨਦਾ ਜੱਬਲ ਜਾ।
ਹਾਂ।
ਹੋਰ ਭੈਣੇ, ਭੈੜਾ ਲੱਗਦਾ ਐ ਤਾਂ ਬੰਦਾ ਪੈਲਸ ਕੱਟੀ ਕੌਣ ਲਿਆਉਂਦਾ ਭੈਣੇ? ਫੋਟੋਆਂ ਜਿੱਥੇ ਭੈਣੇ ਆਪਦੀਆਂ ਤੇ ਕੁੜੀ ਦੀਆਂ ਲਾਈਆਂ।
ਅੱਛਾ।
ਉੱਥੇ ਨਾਲ ਕੱਟੀ ਦੀਆਂ ਲਾ ਰੱਖੀਆਂ।
ਪਰ ਮੈਂ ਤਾਂ ਬਲਾਈ ਹਾਸਿਆ ਨੇ, ਮੇਰਾ ਮੁੰਡਾ ਹੱਸਿਆ ਨੇ, ਮੈਂ ਹੱਸੀ ਭੈਣੇ।
ਅੱਛਾ।
ਪੋਤੇ ਨੂੰ ਵੀ ਲੈ ਕੇ ਗਈ ਸੀ ਅਸੀਂ ਵਿਆਹ 'ਚ, ਉਹ ਤਾਂ ਮੈਂ ਲੈ ਗਈ ਸੀ। ਮੈਂ ਕਿਹਾ ਵਗ ਜਾਂਦੇ, ਮੇਰੇ ਕਿਹੜਾ ਪੈਸੇ ਲੱਗਦੇ, ਆਪੇ ਲੈ ਕੇ ਜਾਂਦੇ ਆ ਗੱਡੀ 'ਚ।
ਹਾਂ।
ਨਹੀਂ ਤਾਂ ਭੈਣੇ ਫਿਰ ਮੈਨੂੰ ਟੁਕ ਟੁਕ ਕਟਾਉਣੀ ਪੈਂਦੀ ਮੁੰਡੇ ਦੀ।
ਹੂੰ।
ਮੁੰਡੇ ਦੇ ਕਿਹੜਾ ਆਧਾਰ ਕਾਰਡ ਚੱਲਦਾ ਹੈ।
ਹੂੰ।
ਤੇ ਹੋਰ ਭੈਣ ਮੈਂ ਤਾਂ ਬੜਾ ਹੀ ਕੁਛ ਖਾ ਕੇ, ਗੁਲਾਬ ਜਾਮੁਨਾਂ ਗਲੂਬ ਜਾਮੁਨਾਂ ਬੜਾ ਹੀ ਖਾਈਆਂ।
ਅੱਛਾ।
ਤੇ ਭੈਣੇ ਮੈਂ ਤਾਂ ਉਹ ਵੀ ਦੇਖਿਆ ਸੀ ਭੈਣੇ, ਜਦੋਂ ਧੂੰਆਂ ਆਇਆ ਭੈਣੇ, ਐਡੇ ਐਡੇ ਤੋੜੇ ਧੂੰਆਂ ਉੱਠਿਆ।
ਅੱਛਾ।
ਹੋਰ ਉਹਦੇ ਥੱਲੇ ਭੈਣੇ ਉਹ ਤਾਂ ਐਂ ਕਰਕੇ ਭੈਣੇ ਆਹ ਕੀ ਹੁੰਦੀ ਆ ਗੁੱਠੀ।
ਹਾਂ।
ਭੈਣੇ ਉਹ ਪਾਈ ਉਹਨੇ ਤਾਂ ਬੜੀ ਸੋਹਣੀ ਗੁੱਠੀ, ਪਤਾ ਨਹੀਂ ਭੈਣੇ ਹੀਰੇ ਦੀ ਸੀ, ਐਡੀ ਮਹਿੰਗੀ ਸੀ।
ਅੱਛਾ।
ਪਤਾ ਨਹੀਂ ਸੋਨੇ ਦੀ ਸੀ। ਧਿਆਨ ਨਾਲ ਭੈਣੇ ਮੇਰੀ ਇੰਨਾ ਨਿਗਾਹ ਨਹੀਂ ਰਹੀ ਹੁਣ, ਉਹ ਤਾਂ ਮੈਂ ਦੇਖੀ ਨੀ।
ਅੱਛਾ।
ਭੈਣੇ ਖਾਣ ਚ ਬੜੀਆਂ ਡਿੱਸਾਂ ਸੀ, ਇੰਨੀਆਂ ਡਿੱਸਾਂ।
ਅੱਛਾ। ਨੀ ਗੇਜੋ ਫੇਰ ਪੈਸੇ ਕਿੰਨੇ ਦੇ ਕੇ ਆਈ?
ਨੀ ਭੈਣੇ ਪੈਸੇ ਤਾਂ ਮੈਨੂੰ ਦੇ ਹੀ ਨਹੀਂ ਗਏ, ਸਾਗਨ ਤਾਂ ਭੈਣੇ ਦਿੱਤਾ ਹੀ ਨਹੀਂ ਗਿਆ।
ਅੱਛਾ।
ਇਕੱਠ ਬਣਾਈ ਸੀ ਨੀ ਭੈਣੇ, ਐਂ ਜਿਵੇਂ ਹੁਣ ਇੱਥੇ ਤਾਂ ਭੈਣੇ ਉਹ ਚੱਲੀ ਜਾਂਦੇ ਆ ਤੌੜੇ, ਤੇ ਐਂ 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 ਖੜੇ ਸੀ।
ਹਾਂ। ਅੱਛਾ।
ਹੋਰ ਭੈਣੇ ਤੇ ਸ਼ਗਨ ਤਾਂ ਕਿੱਥੋਂ ਦਿੱਤਾ ਜਾਂਦਾ ਸੀ ਭੈਣੇ, ਭੀੜ ਬਾਹਲੀ ਸੀ। ਮੈਂ ਕਿਹਾ ਜਿੱਦਾਂ ਹੁਣ ਗਈ ਨਾ, ਜਿੱਦਾਂ ਉੱਦਾਂ ਸ਼ਗਨ ਦੇ ਕੇ ਆਊਂ ਭੈਣੇ, ਮੈਂ ਮਿਲ ਕੇ ਆਊਂਗੀ।
ਹੂੰ। ਅੱਛਾ। ਅੱਛਾ।
ਮੈਂ ਜਾਊਂਗੀ ਕਿਸੇ ਦਿਨ ਘਰੇ ਆਪਦੇ ਮੁੰਡੇ ਨੂੰ ਨਾਲ ਲੈ ਕੇ। ਭੈਣ ਤੂੰ ਚੱਲਣਾ ਹੋਇਆ ਚੱਲ ਵੜ, ਕਿ ਤੈਨੂੰ ਕਿਹੜਾ ਸੱਦਿਆ ਸੀ ਭੈਣੇ, ਤੂੰ ਤਾਂ ਰਹਿੰਦੀ, ਮੈਨੂੰ ਸੰਗ ਆਉਂਦੀ ਹੈ।
ਹਾਂ।
ਚੱਲ ਕਿਸੇ ਹੋਰ ਦਿਨ ਲੈ ਜੂੰਗੀ ਤੈਨੂੰ।
ਹਾਂ।
ਚੱਲ ਭੈਣੇ ਮੈਂ ਤਾਂ ਜਾਂਦੀ ਹਾਂ, ਆਥਣ ਹੋਈ ਜਾਂਦਾ ਹੁਣ, ਮੇਰੀਆਂ ਨੂੰਹਾਂ ਮੱਚਣਗੀਆਂ।
ਹਾਂ।
ਹੋਰ ਨੀ ਬਾਟ ਜਾਣਾ ਭੈਣੇ, ਜੀਤੋ ਤੋਂ ਆ ਵੀ ਕਢਵਾ ਕੇ ਲਿਆਉਂਗੀ ਮੋਚ।
ਅੱਛਾ। ਤੇ ਤੇਰੀਆਂ ਤਾਂ ਨੂੰਹਾਂ ਬਾਹਲੀਆਂ ਮੱਚਦੀਆਂ।
ਹੋਰ ਭੈਣੇ ਨੂੰਹਾਂ ਤਾਂ ਹੀ ਹੁੰਦੀਆਂ। ਚੱਲ ਭੈਣੇ ਮੈਂ ਤਾਂ ਜਾਂਦੀ ਆ ਹੁਣ।
ਵਗ ਜਾ, ਵਗ ਜਾ।
ਨੀ ਭੈਣੇ ਸੱਚ ਤੂੰ ਠੰਡ ਦੇ ਕੱਪੜੇ ਲੈ ਆਈ?
ਹਾਂ।
ਲੈ ਭੈਣੇ ਫਿਰ ਐ ਤੂੰ ਮਾੜੀ ਕਰ ਗਈ, ਮੈਨੂੰ ਨੀ ਦਵਾ ਕੇ ਲਈ। ਇੱਥੇ ਡਿਪੂ ਵਾਲੇ ਆਉਣਗੇ ਨੀ ਭੈਣੇ, ਉਦੋਂ ਲੈ ਕੇ ਆਵਾਂਗੇ, ਕੱਲ ਪਰਸੋਂ ਆਉਣਗੇ, ਮੈਂ ਤੈਨੂੰ ਸੱਦ ਕੇ ਲੈ ਕੇ ਜਾਊਂ।
ਠੀਕ ਆ।
ਜੀ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਗੇਜੋ, ਇਹ ਕਰਤਾਰੋ। ਅਸੀਂ ਤੁਹਾਡੇ ਲਈ ਰੋਜ਼ ਨਵੀਆਂ ਨਵੀਆਂ ਵੀਡੀਓ ਲੈ ਕੇ ਆਇਆ ਕਰਾਂਗੇ, ਪਰ ਇੱਕ ਗੱਲ ਹੈ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਪਊਗਾ। ਸਾਡੇ Jasrani TV channel ਨੂੰ ਸਬਸਕ੍ਰਾਈਬ ਕਰ ਲਓ ਤੇ ਸਾਨੂੰ ਫੁੱਲ ਸਪੋਰਟ ਕਰਿਆ ਕਰੋ। ਸਾਡੀ ਵੀਡੀਓ ਨੂੰ
ਵੱਧ ਤੋਂ ਵੱਧ ਸ਼ੇਅਰ, ਕਮੈਂਟ, ਲਾਈਕ ਜ਼ਰੂਰ ਕਰਿਆ ਕਰੋ। ਧੰਨਵਾਦ ਜੀ।
ਧੰਨਵਾਦ ਜੀ।